ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੰਗੇ ਆਜ਼ਾਦੀ ਦੇ ਪਹਿਲੇ ਸ਼ਹੀਦ ਬਾਬਾ ਮਹਾਰਾਜ ਸਿੰਘ ਜੀ ਦੇ ਸਮਾਗਮ ਤੇ ਪਹੁੰਚੇ ਹਾਂ, ਜਿਹੜਾ ਕਿ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ। ਹਰ ਸਾਲ ਹੀ ਇਹ ਦਿਹਾੜਾ ਜਿਹੜਾ ਮਨਾਇਆ ਜਾਂਦਾ ਤੇ ਬਾਬਾ ਜੀ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਸਾਡੇ ਨਾਲ ਮਨਜੀਤ ਸਿੰਘ ਜੀ ਮਦਨੀਪੁਰ ਹਲਕਾ ਇੰਚਾਰਜ, ਸਾਡੇ ਜਗਦੇਵ ਸਿੰਘ ਜੀ ਬੋਪਾ ਰਾਏ ਸਾਹਿਬ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਦੇ, ਹੋਰ ਸਾਡੇ ਵਰਕਰ ਸਾਰੇ, ਪੰਚ ਸਰਪੰਚ ਸਾਹਿਬਾਨ ਇੱਥੇ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਪਹੁੰਚੇ ਨੇ। ਜਿੱਥੇ ਬਾਬਾ ਮਹਾਰਾਜ ਸਿੰਘ ਜੀ ਜੰਗੇ ਆਜ਼ਾਦੀ ਦੇ ਪਹਿਲੇ ਸ਼ਹੀਦ ਨੇ, ਇਹਨਾਂ ਨੇ ਜਿੱਥੇ ਇੱਥੇ ਇਸ ਜਗ੍ਹਾ ਤੇ ਸਥਾਨ ਤੇ ਇਹਨਾਂ ਨੇ ਭਗਤੀ ਕੀਤੀ, ਉਸ ਤੋਂ ਬਾਅਦ ਇਹ ਨਰੰਗਾਬਾਦ ਜਿਹੜਾ ਬਾਬਾ ਵੀਰ ਸਿੰਘ ਜੀ ਦਾ ਡੇਰਾ ਸੀ, ਉਸ ਸਥਾਨ ਤੇ ਗਏ, ਉੱਥੇ ਸੇਵਾ ਕਰਨ ਲੱਗੇ। ਤੇ ਜਦੋਂ ਬਾਬਾ ਬਾਬਾ ਵੀਰ ਸਿੰਘ ਜੀ ਨਰੰਗਾਬਾਦ ਦੇ ਸ਼ਹੀਦ ਹੋ ਗਏ ਤੇ ਅੰਗਰੇਜ਼ਾਂ ਵੇਲੇ ਦੀ ਇਹ ਗੱਲ ਆ, ਜਦੋਂ ਉੱਥੇ ਅੰਗਰੇਜ਼ਾਂ ਤਾਂ ਆਪੋ ਵਿੱਚ ਹੀ ਬੁਰਸ਼ਾ ਕਰਦੀ ਹੋਈ, ਆਪੋ ਵਿੱਚ ਹੀ ਸਿੱਖ ਆਉਂਦੀ, ਉਹ 'ਚ ਇਹਨਾਂ ਦੀ ਸ਼ਹੀਦੀ ਹੋਈ। ਤੇ ਇਸ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਉਹ ਡੇਰੇ ਦਾ ਮੁਖੀ ਬਣਾਤਾ ਬਾਬਾ ਜੀ ਨੇ। ਉੱਥੇ ਡੇਰੇ ਦੇ ਮੁਖੀ ਬਣ ਕੇ ਇਹ ਜਿਹੜਾ ਸੀ ਸੇਵਾ ਕੀਤੀ। ਉਸ ਤੋਂ ਬਾਅਦ ਬਾਬਾ ਜੀ ਨੂੰ ਇਹੋ ਜਿਹੀ ਚਿਣਗ ਲੱਗੀ ਤੇ ਉਹਨਾਂ ਨੇ ਸਰਕਾਰੀ ਪੱਧਰ ਤੇ ਸਾਰੇ ਜਿੰਨੇ ਵੀ ਅੰਗਰੇਜ਼ਾਂ ਦਾ ਰਾਜ ਦੇ ਬਗਾ ਖਿਲਾਫ ਖੁੱਲ੍ਹੀ ਬਗਾਵਤ ਕੀਤੀ ਔਰ ਸਾਰੀਆਂ ਜਿਹੜੀਆਂ ਆਪਣੀਆਂ ਫੌਜਾਂ ਸੀ ਉਹਨਾਂ ਨੂੰ ਵੀ ਉਕਸਾਇਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਕੇ ਇੱਕ ਦਿਨ ਰੱਖਿਆ ਵੀ ਜੰਗੇ ਆਜ਼ਾਦੀ ਦਾ ਬਿਗਲ ਵਜਾ ਦੇਣਾ। ਤੇ ਕਿਸੇ ਮੁਖਬਰ ਨੇ ਵਿੱਚੋਂ ਮੁਖਬਰੀ ਕਰਕੇ ਉਹਨਾਂ ਨੂੰ ਆਦਮਪੁਰ ਦੇ ਝਿੜੀ ਸੀ ਇੱਕ, ਉੱਥੇ ਮੀਟਿੰਗ ਕਰਦਿਆਂ ਨੂੰ ਗ੍ਰਿਫਤਾਰ ਕਰਾਤਾ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਉਹਨਾਂ ਨੂੰ ਆਪਣੇ ਸਿੰਗਾਪੁਰ ਭੇਜਤਾ ਜੇਲ੍ਹ ਦੇ ਵਿੱਚ, ਜਿੱਥੇ ਉਹਨਾਂ ਦੀ ਸ਼ਹੀਦੀ ਆਖਰੀ ਉਸ ਜਗ੍ਹਾ ਤੇ ਹੋਈ, ਕਿਉਂਕਿ ਜੰਗੇ ਆਜ਼ਾਦੀ ਦੇ ਪਹਿਲੇ ਸ਼ਹੀਦ ਸਨ ਜਿਨ੍ਹਾਂ ਨੇ ਜੰਗੇ ਆਜ਼ਾਦੀ ਦਾ ਪਹਿਲਾ ਬਿਗਲ ਵਜਾਇਆ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ। ਅਸੀਂ ਬਾਬਾ ਮਹਾਰਾਜ ਸਿੰਘ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ ਤੇ ਇਹੀ ਆਸ ਕਰਦੇ ਹਾਂ ਵੀ ਅਸੀਂ ਜਿੱਥੇ ਅੱਗੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਆ ਸਾਰੀ ਜਿੰਨੀ ਡਿਵੈਲਪਮੈਂਟ ਹੈ ਇੱਥੇ ਕਰਾਈ ਤੇ ਮੁੱਖ ਮੰਤਰੀ ਹਰ ਸਾਲ ਆਉਂਦੇ ਰਹੇ, ਪਰ ਹੁਣ ਵਾਲੀਆਂ ਸਰਕਾਰਾਂ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ। ਤੇ ਅੱਜ ਅਸੀਂ ਸਮਾਗਮ ਤੇ ਆਏ, ਇੱਥੇ ਕੋਈ ਸਰਕਾਰੀ ਤੌਰ ਤੇ ਵੀ ਨਹੀਂ ਮਨਾਇਆ ਜਾ ਰਿਹਾ ਤੇ ਸਮਾਗਮ ਆ ਜਿਹੜਾ ਨਾ ਕੋਈ ਹੋਰ ਉੱਥੇ ਕੋਈ ਅਹੁਦੇਦਾਰ ਪਹੁੰਚੇ ਨੇ। ਇਸ ਕਰਕੇ ਸ਼ਹੀਦਾਂ ਨੂੰ, शहीदों की चिताओं पर लगेंगे हर वर्ष मेले, वतन पे मरने वाला का यही निशान होगा। ਤੇ ਇਹਨਾਂ ਨੂੰ ਹਮੇਸ਼ਾ ਹੀ ਅਸੀਂ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਆ। ਸਾਡੇ ਸ਼ਹੀਦ ਨੇ, ਸਾਡੀ ਕੌਮ ਦਾ ਸਰਮਾਇਆ ਨੇ। ਤੇ ਇਹਨਾਂ ਬਾਬੇ ਜੰਗੇ ਬਾਬਾ ਵੀਰ ਸਿੰਘ ਜੀ ਦੇ ਅੱਜ ਸਾਲਾਨਾ ਅਸੀਂ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੇ ਇਹੀ ਸੰਗਤ ਨੂੰ ਬੇਨਤੀ ਕਰਦਾ ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਜ਼ਾਦੀ ਦੇ ਪਹਿਲੇ ਸ਼ਹੀਦ ਬਾਬਾ ਮਹਾਰਾਜ ਸਿੰਘ ਜੀ, ਜੋ ਉੱਚੀ ਰੱਬੋ ਤੋਂ ਦੇ ਜੰਮਪਲ ਸੀਗੇ, ਉਹਨਾਂ ਨੇ ਜੋ ਆਜ਼ਾਦੀ ਦੇ ਵਿੱਚ ਹਿੱਸਾ, ਆਜ਼ਾਦੀ ਦੇ ਪਹਿਲੇ ਸ਼ਹੀਦ ਹੋਏ ਨੇ ਉਹ ਬਾਬਾ ਮਹਾਰਾਜ ਸਿੰਘ ਜੀ, ਉਹਨਾਂ ਦੀ ਜੋ ਅੱਜ ਦਾ ਸਮਾਗਮ, ਸਾਲਾਨਾ ਸਮਾਗਮ ਇਹ ਚੱਲ ਰਿਹਾ, ਇਹਦੇ ਵਿੱਚ ਜੋ ਆਪਾਂ ਆਪਾਂ ਜੇ ਮੰਨੀਏ, ਸਰਕਾਰ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੇਲੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਜਦ ਹੁੰਦੇ ਸੀਗੇ, ਉਹ ਇੱਥੇ ਬਹੁਤ ਵੱਡਾ ਸਰਕਾਰੀ ਸਮਾਗਮ ਕਰਾਉਂਦੇ ਹੁੰਦੇ ਸੀਗੇ, ਜਿਹਦੇ ਵਿੱਚ ਸਰਕਾਰ ਵਕ- ਇੱਥੇ ਇਹਦੀ ਡਿਵੈਲਪਮੈਂਟ ਲਈ ਬਹੁਤ ਵੱਡੇ ਗ੍ਰਾਂਟਾਂ ਵਗੈਰਾ ਦਿੰਦੀ ਸੀ। ਪਰ ਅੱਜ ਜੋ ਸਮੇਂ ਦੀ ਸਰਕਾਰ ਚੱਲ ਰਹੀ ਆ, ਇਹ ਇਹਨਾਂ ਨੇ ਸ਼ਹੀਦਾਂ ਦੇ ਨਾਂ ਤੇ ਸਰਕਾਰ ਬਣਾਈ, ਜੋ ਕਿ ਅੱਜ ਆਪਾਂ ਨੂੰ ਆਪਾਂ ਦੇਖਦੇ ਹਾਂ ਇਸ ਅ, ਰੰਬੋ ਉੱਚੀ ਵਿਖੇ ਸ- ਅ, ਸਰਕਾਰ ਨਾਂ ਦਾ ਇੱਥੇ ਕੋਈ ਹੈ ਨਹੀਂਗਾ ਵੀ ਕੋਈ ਸਰਕਾਰੀ ਤੌਰ ਤੇ ਕੋਈ ਇਹਨਾਂ ਦਾ ਸਮਾਗਮ ਨਹੀਂ ਰੱਖਿਆ ਹੋਇਆ। ਮੈਂ ਪਹਿਲਾਂ ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਨੇ ਸਰਕਾਰੀ ਤੌਰ ਤੇ ਆ ਕੇ ਇੱਥੇ ਸੰਗਤ ਦਰਸ਼ਨ ਵੀ ਉਹਨਾਂ ਨੇ ਇੱਥੋਂ ਸ਼ੁਰੂ ਕਰਿਆ ਕਰਦੇ ਸਨ। ਜਿਵੇਂ ਕਿ ਮੈਂ ਇੱਕ ਮੇਰੇ ਅ, ਖਿਆਲ ਆ ਮੈਨੂੰ ਵੀ ਜਦੋਂ ਇੱਕ ਵਾਰ ਉਹਨਾਂ ਨੇ ਟਾਈਮ ਦੇਤਾ ਸਵੇਰੇ ਸੱਤ ਵਜੇ ਦਾ ਆਉਣ ਦਾ, ਉਹ ਸਹੀ ਸੱਤ ਵਜੇ ਇੱਥੇ ਆ ਗਏ। ਸਰਕਾਰੀ ਜਿਹੜਾ ਮੁਲਾਜ਼ਮ ਸੀਗੇ, ਉਹ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਨੇ ਮਤਲਬ ਸਵਾ ਅੱਠ, ਸਾਢੇ ਅੱਠ ਵਜੇ ਤੱਕ ਉਹ ਆਏ। ਬਾਦਲ ਸਾਹਿਬ ਇਸ ਜੋ ਬਾਬਾ ਮਹਾਰਾਜ ਸਿੰਘ ਜੀ ਪਹਿਲੇ ਸ਼ਹੀਦ ਸੀਗੇ, ਉਹਨਾਂ ਨੂੰ ਸਾਲਾਨਾ ਹਰ ਇੱਕ ਵਾਰ ਯਾਦ ਕਰਦੇ ਸੀ। ਉਹ ਸਰਕਾਰ ਹੁੰਦੀ ਚਾਹੇ ਨਾ ਹੁੰਦੀ, ਤਾਂ ਵੀ ਇੱਥੇ ਆ ਕੇ ਸਮਾਗਮ ਦੇ ਵਿੱਚ ਹਿੱਸਾ ਲੈਂਦੇ ਸਨ। ਸੋ ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ ਕਿ ਭਾਈ ਇਹ ਅ, ਜਿਹੜਾ ਸਮਾਗਮ ਨੇ, ਇਹ ਸ਼ਹੀਦਾਂ ਦੇ ਨਾਂ ਤੇ ਆਪਾਂ ਨੇ ਸਰਕਾਰਾਂ ਬਣਾ ਲਈਆਂ, ਪਰ ਸ਼ਹੀਦਾਂ ਨੂੰ ਯਾਦ ਵੀ ਰੱਖਿਆ ਜਾਵੇ। ਮੈਂ ਅਖੀਰ ਦੇ ਵਿੱਚ ਬਾਬਾ ਮਹਾਰਾਜ ਸਿੰਘ ਜੀ ਨੌਰੰਗਾਬਾਦ ਵਾਲੇ, ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਹੋਇਆ ਅਰਦਾ ਬੇਨਤੀ ਕਰਦਾ ਕਿ ਆਪਾਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।